ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, ਫਾਰਮਰ ਵੀਰਾਂ ਨੂੰ। ਤੇ ਅੱਜ ਤੁਹਾਨੂੰ ਇੱਕ ਵੀਡੀਓ ਵਿੱਚ ਆਪਾਂ ਜੋ ਆਪਣੇ ਬੇਰ ਆ, ਪੇਂਦੂ ਬੇਰ, ਜੋ ਕਿਹੜੀਆਂ ਇਹਨਾਂ ਦੀਆਂ ਵੈਰਾਈਟੀਆਂ ਹੁੰਦੀਆਂ, ਇਸ ਬਾਰੇ ਬਾਈ ਜੀ ਨਾਲ ਗੱਲਬਾਤ ਕਰਦੇ ਆਂ। ਪਿੰਡ ਜੰਗੀਆਣਾ, ਜੰਗੀਆਣਾ ਪਿੰਡ ਦੇ ਬਾਗ ਬਹੁਤ ਮਸ਼ਹੂਰ ਆ ਅੱਜ ਤੋਂ 30 ਸਾਲ ਪਹਿਲਾਂ, ਤੇ ਹੁਣ ਤਾਂ ਥੋੜ੍ਹੇ ਰਹਿ ਗਏ। ਆ ਵੱਡੇ ਰੋਡ ਤੇ ਜੋ ਬਾਜਾ ਬਰਨਾਲਾ ਵਾਲਾ ਰੋਡ ਆ, ਇਸ ਦੇ ਉੱਤੇ ਰੇਹੜੀਆਂ ਲੱਗੀਆਂ ਹੁੰਦੀਆਂ, ਕਾਫੀ ਸਮੇਂ ਤੋਂ ਬਾਈ ਲਾਉਂਦੇ ਆ। ਕਾਫੀ ਬੇਰਾਂ ਬਾਰੇ ਇਹਨਾਂ ਨੂੰ ਤਜਰਬਾ ਗਾ, ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਜੀ?
ਮੇਰਾ ਨਾਮ ਜਿਉਣਾ ਜੀ।
ਜਿਉਣ ਸਿੰਘ। ਜਿਉਣ ਸਿੰਘ, ਇਹ ਦੱਸੋ ਜੀ, ਜਿਹੜੇ ਬੇਰ ਆ, ਇਹ ਕਿੰਨੀ ਕਿਸਮ ਦੇ ਬੇਰ ਆ ਜੀ? ਪੇਂਦੂ ਬੇਰ ਆਪਣੇ ਜੰਗੀਆਣੇ ਦੇ ਬਹੁਤ ਮਸ਼ਹੂਰ ਆ ਜੀ।
ਪੇਂਦੂ ਜਿਹੜਾ ਆਹ ਬੇਰ ਆ ਜੀ।
ਹਾਂਜੀ।
ਇਹਦਾ ਸਨੌਰਾ।
ਹਾਂਜੀ।
ਤੇ ਇੱਕ ਬਰਾਨ ਹੈ ਜਿਹੜਾ ਮੋਟਾ ਹੁੰਦਾ।
ਇਮਰਾਨ, ਹਾਂਜੀ।
ਇੱਕ ਕਾਲਾ ਗੋਲਾ।
ਅੱਛਾ ਜੀ।
ਇਹ ਤਿੰਨ ਚਾਰ ਆਈਟਮਾਂ ਜੀ।
ਤਿੰਨ ਚਾਰ, ਹਾਂਜੀ। ਤੇ ਇਹ ਕਿੰਨਾ ਸਮਾਂ ਰਹਿੰਦੇ ਆ ਜੀ? ਇਹ ਕਿਹੜੇ ਮਹੀਨੇ 'ਚ ਸ਼ੁਰੂਆਤ ਹੁੰਦਾ ਫਲ ਦਾ ਪੱਕ ਕੇ?
ਇਹ ਸਾਲ ਮਗਰੋਂ ਆਉਂਦੇ ਆ ਜੀ।
ਹਾਂਜੀ।
ਸਾਲ ਤੋਂ ਬਾਅਦ ਆਉਂਦੇ ਆ ਇਹ। ਦੇਖਭਾਲ ਇਹਨਾਂ ਦੀ ਕਰਦੇ ਰਹਿੰਦੇ ਆ।
ਅੱਛਾ ਜੀ। ਕਿੰਨੇ ਕੁ ਬਾਗ ਸੀ ਆਪਣੇ ਪੁਰਾਣੇ ਸਮੇਂ 'ਚ ਪਿੰਡ ਵਿੱਚ?
ਪੁਰਾਣੇ ਆਪਣੇ ਸੀਗੇ 50-60 ਕਿੱਲਾ।
50-60 ਕਿੱਲੇ ਮਸ਼ਹੂਰ ਸੀ ਦੂਰ ਦੂਰ ਤੱਕ।
ਹਾਂ, ਹਾਂ।
ਜੰਗੀਆਣਾ ਦੇ ਬਾਗ 100-100 ਕਿਲੋਮੀਟਰ ਤੇ ਮਸ਼ਹੂਰ ਸੀਗੇ ਜੀ।
ਹਾਂ।
ਤੇ ਹੁਣ ਕਿੰਨੇ ਰਹਿ ਗਏ ਜੀ?
ਹੁਣ ਦੋ ਰਹਿ ਗਏ ਜੀ।
ਤੁਹਾਡੇ ਕੋਲ ਕਿੰਨੇ ਆ ਜੀ?
ਮੇਰੇ ਕੋਲ 18-19 ਬੂਟੇ।
ਅੱਛਾ, ਕਿੰਨਾ ਝਾੜ ਦੇ ਦਿੰਦਾ ਇੱਕ ਬੂਟਾ, ਕੋਈ ਪਤਾ ਜੀ ਅੰਦਾਜ਼ਾ?
ਝਾੜ ਜੀ 2 ਕੁਆਂਟਲ ਹੀ ਦੇ ਦਿੰਦਾ, 2 ਤੋਂ ਵੱਧ ਦੇ ਦਿੰਦਾ।
ਕੀ ਰੇਟ ਚੱਲਦਾ ਜੀ ਅੱਜ ਕੱਲ੍ਹ ਇਹ ਬੇਰ?
ਰੇਟ ਚੱਲਦਾ ਜੀ 80 ਤੇ 100।
100 ਰੁਪਏ ਚੰਗੀ ਕੁਆਲਿਟੀ ਦਾ।
ਹਾਂ, ਹਾਂ।
ਇਹ ਮਿੱਠਾ ਪੂਰਾ ਹੁੰਦਾ ਜੀ, ਖਾਣ 'ਚ ਟੇਸਟੀ ਹੈ ਜੀ?
ਹਾਂ ਜੀ।
ਹਾਂਜੀ ਦੋਸਤੋ, ਕਾਫੀ ਇੱਥੇ ਰੇਹੜੀਆਂ ਸਟਾਲਾਂ ਲੱਗਦੀਆਂ, ਤੁਹਾਨੂੰ
10 ਰੇਹੜੀਆਂ, 10 ਲੱਗੀਆਂ ਹੋਈਆਂ ਜੀ।
10 ਲੱਗੀਆਂ ਹੋਈਆਂ ਜੀ। ਆਹ ਮਹੀਨਾ ਯਾਨੀ ਕਿ ਫੱਗਣ ਦਾ ਮਹੀਨਾ ਪੂਰਾ ਜ਼ੋਰ ਹੁੰਦਾ ਜੀ ਇਹਨਾਂ ਦਾ ਵਿਕਣ।
ਹਾਂ, 2 ਮਹੀਨਾ ਚੱਲਦਾ।
ਡੇਢ ਮਹੀਨਾ। ਠੀਕ ਆ ਬਾਈ ਜੀ, ਜਾਣਕਾਰੀ ਦੇਣ ਲਈ ਧੰਨਵਾਦ ਤੁਹਾਡਾ ਤੇ ਹੋਰਾਂ ਵੀਰ। ਹਾਂਜੀ ਬਾਈ ਜੀ, ਆਪਾਂ ਦੂਜੇ ਬਾਈ ਕੋਲੇ ਪਹੁੰਚ ਗਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਹ ਬੇਰਾਂ ਦੇ ਬਾਰੇ ਦੱਸੋ, ਜਾਣਕਾਰੀ ਦਿਓ ਜੀ, ਕਿੰਨੇ ਸਮੇਂ ਤੋਂ ਤੁਸੀਂ ਇਹਨਾਂ ਸੇਲ ਦਾ ਕੰਮ ਕਰ ਰਹੇ ਹੋ ਜੀ?
ਇਹ ਸਾਨੂੰ 10-12 ਸਾਲ ਹੋ ਗਏ ਜੀ। ਵਧੀਆ ਬਰਾਨ ਬੇਰ ਆ, ਇਹ ਬਹੁਤ ਵਧੀਆ ਚੀਜ਼ ਹੈ।
ਜੰਗੀਆਣਾ ਦੇ ਬਾਗ ਮਸ਼ਹੂਰ ਆ ਜੀ ਦੂਰ ਤੱਕ, ਹਾਂਜੀ।
ਹੋਰ ਬੇਰ ਇੱਕੋ ਹੀ ਬਾਗ ਰਹਿ ਗਿਆ ਜੀ, ਅੱਗੇ 100 ਬਾਗ ਸੀ ਇੱਥੇ।
100 ਬਾਗ ਸੀਗਾ। ਹਾਂਜੀ ਬਾਈ ਜੀ, ਦੂਰ ਦੂਰ ਤੱਕ ਤੁਹਾਨੂੰ ਦਿਖਾਉਂਦੇ ਆ। ਜੰਗੀਆਣਾ ਤੋਂ ਜਦੋਂ ਭਦੌੜ ਨੂੰ ਜਾਂਦੇ ਆ, ਰੇਹੜੀਆਂ ਹੀ ਰੇਹੜੀਆਂ ਆਈਆਂ ਬੇਰਾਂ ਦੀਆਂ। ਇਹ ਬਾਈ ਗੁਰਦੇਵ ਸਿੰਘ ਸੀ, ਕਾਫੀ ਸਮੇਂ ਤੋਂ ਬੇਰਾਂ ਦਾ ਕੰਮ ਕਰਦੇ ਆ। ਇੱਧਰ ਵੀ ਬਹੁਤ ਜ਼ਿਆਦਾ ਰੇਹੜੀਆਂ ਲੱਗੀਆਂ ਹੋਈਆਂ।
ਅਮਰਾਨ, ਕਾਲਾ ਗੋਲਾ ਤੇ ਇੱਕ ਹੋਰ ਕਿਹੜਾ ਆ ਜਾਂਦਾ ਜੀ?
ਸਿਓ ਬੇਰ।
ਸਿਓ, ਹਾਂਜੀ।
ਉਹ ਇੱਕ ਪਹਿਲਾਂ ਮੁੱਕ ਚੱਲਿਆ ਉਹ।
ਮੁੱਕ ਚੱਲੇ, ਹਾਂਜੀ। ਜੰਗੀਆਣਾ, ਜੇ ਕਿਸੇ ਵੀਰ ਨੂੰ ਬੇਰਾਂ ਦੀ ਲੋੜ ਹੋਵੇ, ਜੰਗੀਆਣਾ ਤੋਂ ਜਦੋਂ ਭਦੌੜ ਵੱਲ ਨੂੰ ਜਾਂਦੇ ਆ, ਉੱਥੇ ਰੇਹੜੀਆਂ ਲੱਗੀਆਂ ਹੁੰਦੀਆਂ ਇਹ ਬਾਈਆਂ ਦੀਆਂ।
ਇੱਥੇ ਜੀ ਮਾਰਕੀਟ ਬਣੀ ਵੀ ਹੈ ਸਾਰੀ।
ਹਾਂ, ਬੇਰਾਂ ਦੀ ਮਾਰਕੀਟ ਹੀ ਆਪਾਂ ਕਹਿ ਸਕਦੇ ਇੱਥੇ। ਹਾਂਜੀ। ਤੇਰਾ ਨੰਬਰ ਹੈ ਕੋਈ ਯਾਦ?
ਕਿਹਦਾ?
ਤੇਰਾ ਨੰਬਰ ਕੋਈ ਫੋਨ?
ਇਹਦੇ ਰਾਜੂ ਦੇ।
ਹਾਂ, ਰਾਜੂ, ਕਿੰਨਾ ਨੰਬਰ ਆ ਜੀ?
ਦੱਸ ਦਿਓ।
ਬਾਈ ਦਾ ਨੰਬਰ ਹੈਗਾ 9417505219, 9417505219 ਨੰਬਰ ਹੈ ਜੀ, ਗੁਰਦੇਵ ਸਿੰਘ। ਤੁਹਾਡਾ ਨਾਂ ਕੀ ਹੈ ਜੀ?
ਰੇਸ਼ਮ।
ਹਾਂਜੀ?
ਰੇਸ਼ਮ।
ਰੇਸ਼ਮ ਸਿੰਘ। ਕੀ ਰੇਟ ਚੱਲਦਾ ਜੀ ਬੇਰ?
80 ਰੁਪਏ ਚੱਲੀ ਜਾਂਦੇ।
80 ਰੁਪਏ?
ਹਾਂ।
ਕਿੰਨੇ ਕੁ ਸੇਲ ਹੋ ਜਾਂਦੇ ਜੀ?
ਲੱਗ ਜਾਂਦਾ 10-15 ਕਿਲੋ, 15-20 ਕਿਲੋ।
ਠੀਕ ਹੈ ਜੀ, ਠੀਕ ਆ। ਇਹ ਬਾਈ ਰੇਸ਼ਮ ਸਿੰਘ ਆ ਤੇ ਅੱਗੇ ਵੀ ਕਰਾਉਂਦੇ ਆ। ਇੱਧਰ ਵੀ ਰੇਹੜੀਆਂ ਲੱਗੀਆਂ ਹੋਈਆਂ। ਇੱਕ ਬਾਈ ਆਹ ਬੈਠਾ ਰੇਹੜੀ ਲਾਈ ਆ, ਇੱਧਰ ਜੂਸ ਵਾਲੀ ਰੇਹੜੀ ਲੱਗੀ ਹੋਈ ਆ। ਗੰਨੇ ਦਾ ਤਾਜ਼ਾ ਜੂਸ ਆ ਜੀ। ਕੋਈ ਵੀਰ ਰਾਹ ਜਾਂਦਾ ਇੱਥੋਂ, ਜਦੋਂ ਭਦੌੜ ਨੂੰ ਜਾਂਦੇ ਆ, ਰੇਹੜੀ ਲੱਗੀ ਹੁੰਦੀ ਆ। ਗੰਨੇ ਵਾਲਾ ਘੁਲਾੜਾ ਆ, ਤਾਜ਼ਾ ਜੂਸ ਆ ਜੀ। ਹਾਂਜੀ, ਇੱਕ ਆਹ ਗੰਨੇ ਦੇ ਜੂਸ ਵਾਲੀ ਰੇਹੜੀ ਲੱਗੀ ਆ, ਬਾਈ ਨਾਲ ਵੀ ਕਰਾਉਂਦੇ ਆ ਗੱਲ। ਬਾਈ ਜੀ, ਸਤਿ ਸ਼੍ਰੀ ਅਕਾਲ। ਆਪਣਾ ਨਾਂ ਜੀ?
ਬਲਦੇਵ ਸਿੰਘ।
ਬਲਦੇਵ ਸਿੰਘ, ਕਿੰਨੇ ਟਾਈਮ ਤੋਂ ਇੱਥੇ ਰੇਹੜੀ ਲਾਉਂਦੇ ਆਪਾਂ?
ਹੁਣ 3 ਸਾਲ ਹੋ ਗਏ।
3 ਸਾਲ। ਇਹ ਗੰਨਾ ਕਿੱਥੋਂ ਲਿਆਉਂਦੇ ਜੀ? ਕਿਵੇਂ ਕੀ ਇਹਦਾ ਹੈਗਾ ਸਾਫ ਸਫਾਈ ਦਾ ਕੀ ਪ੍ਰਬੰਧ ਆ ਜੀ ਆਪਣੇ ਕੋਲੇ?
ਇਹ ਸਾਫ ਸਫਾਈ ਦਾ ਜੀ ਦੇਖਣਾ ਪੈਂਦਾ, ਜਾੜਾ ਵਾਲੇ ਪਾਸੋਂ, ਦੂਜੇ ਪਾਸੋਂ, ਕਢਾਈ, ਕੋਈ ਗੰਢ ਗੁੰਢ।
ਗੰਨਾ। ਹਾਂਜੀ, ਤਾਂ ਧੋ ਕੇ ਸਾਫ਼ ਕਰਕੇ ਲਿਆਉਂਦੇ ਜੀ?
ਨਹੀਂ, ਇੱਥੇ ਧੋਣੇ।
ਇੱਥੇ ਧੋਂਦੇ ਆਪ?
ਹਾਂ, ਦੋ ਵਾਰੀ ਧੋਣਾ ਉਹਨੂੰ, ਪਹਿਲਾਂ ਇੱਥੇ ਧੋਣੇ, ਫਿਰ
ਕਿੰਨੇ ਦਾ ਗਲਾਸ ਆ ਜੀ? ਗਲਾਸ ਵੀ ਦੋ ਦੋ ਤਰ੍ਹਾਂ ਦੇ।
20 ਰੁਪਏ ਦਾ।
20 ਰੁਪਏ ਦਾ। ਤੇ ਆਪਣਾ ਫੋਨ ਨੰਬਰ ਜੀ, ਕਈ ਵਾਰ ਕਿਸੇ ਨੇ ਘਰੇ ਮੰਗਾਉਣਾ ਹੁੰਦਾ ਜੂਸ, ਆਪਣਾ ਨੰਬਰ ਦੇ ਦਿਓ। ਕਿੰਨਾ ਨੰਬਰ ਆ, ਬੋਲ ਦਿਓ। ਨੰਬਰ ਬੋਲ ਕੇ ਦੱਸਦੇ ਜੀ ਤੁਹਾਨੂੰ। ਬਾਈ ਦਾ ਨੰਬਰ ਹੈਗਾ ਜੀ 7710600539। ਬਲਦੇਵ ਸਿੰਘ ਨਾਮ ਬਾਈ ਦਾ, 7710600539 ਨੰਬਰ। ਜੇ ਕਿਸੇ ਵੀਰ ਨੂੰ ਜੂਸ ਦੀ ਲੋੜ ਹੋਵੇ, ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਬਹੁਤ ਵਧੀਆ ਜੂਸ ਤਿਆਰ ਕਰਦਾ ਜੀ, ਨਿੰਬੂ ਪਾ ਕੇ, ਪੁਦੀਨਾ। ਸਾਫ ਸਫਾਈ ਦਾ ਪ੍ਰਬੰਧ ਬਹੁਤ ਆ ਜੀ ਇਹਦਾ। ਤੇ ਵੱਧ ਤੋਂ ਵੱਧ ਇਹ ਵੀਰਾਂ ਦੀ ਸਪੋਰਟ ਕਰਿਆ ਕਰੋ ਜੀ। ਧੰਨਵਾਦ ਬਾਈ ਜੀ।